ਟਾਇਰ ਇਹਦੇ ਹੈਗੇ ਆਗੇ 90 ਪੈਸੇ ਹੈ। ਇਹ ਮੰਨ ਕੇ ਚੱਲ ਵੀ ਰੇਜ ਨਾਲ ਪਾਵਰ ਸਟੀਅਰਿੰਗ ਚ ਆ।
ਰੇਨਲ ਪਾਵਰ ਸਟੀਅਰਿੰਗ ਚ।
ਹਾਂ, ਮੇਨ ਖੂਬੀ ਇਹਦੀ ਇਹ ਆ, ਮਾਡਲ ਤਾਂ ਜਿਵੇਂ 6 ਆ, ਇਹਦੀ ਪਾਸਿੰਗ ਵੀ ਹੈਗੀ ਆ।
ਹਾਂਜੀ
ਇਹ 2000 ਤੇ ਹੈਗਾ 18 ਮਾਡਲ।
ਹਾਂਜੀ,
ਇਹਦੇ ਟਾਇਰ ਹੈਗੇ 15 ਵਾਲੇ ਨਵੇਂ, ਅਗਲੇ MRF ਦੇ ਆ, ਮਗਰਲੇ ਵੀ MRF ਦੇ ਆਗੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਵੀਡੀਓ।
ਇਹ ਵੀ 18 ਮਾਡਲ ਆ, ਮਾਰ ਕੇ 17 ਦੇ, RC 18 ਦੀ ਹੈ ਇਹਦੀ।
ਠੀਕ ਹੈ ਜੀ, ਠੀਕ ਹੈ,
ਬਾਕੀ ਇਹ ਟਰੈਕਟਰ ਤੇ ਅਸੈਸਰੀ ਲੱਗੇ, ਮਗਰਾ ਟਰੈਕਟਰ ਦੇ ਕੰਪਨੀ ਚੋਂ ਡੱਬਾ ਬੰਦ ਨਵੇਂ ਲੱਗੇ ਹੋਏ ਆ, ਉਹ ਨਹੀਂ ਵੀ ਦੇਸੀ ਲੱਗੇ ਹੋਣਗੇ ਜਾਂ ਟਾਇਰਾਂ ਦਾ ਮੰਨ ਕੇ ਚੱਲ ਮਗਰਲੇ ਨਵੇਂ ਆ, ਅਗਲੇ 70 75 ਪੈਸੇ ਹੈਗੇ ਆਗੇ।
ਠੀਕ ਹੈ ਜੀ।
ਇੰਜਨ ਗੇਅਰ ਦਾ ਫੁੱਲ ਚੰਗਾ ਗਾ, ਫੁੱਲ ਟੌਪ ਮਾਡਲ ਆ, ਸੁਪਰ। ਟਾਇਰ ਇਹਦੇ ਹੈਗੇ ਆਗੇ ਅੱਧੇ ਕਾ।
ਅੱਧੇ ਕਾ। ਸਤਿ ਸ੍ਰੀ ਅਕਾਲ ਮਿੱਤਰੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਸੀ ਤੇ ਜਿੱਥੇ ਸੋਨੀ ਮਾਨ ਆਪਣੇ ਨਾਲ ਫੇਰ ਜੁੜ ਗਿਆ। ਸਤਿ ਸ੍ਰੀ ਅਕਾਲ ਬਾਈ ਸੋਨੀ।
ਸਤਿ ਸ਼੍ਰੀ ਅਕਾਲ ਜੀ, ਹੋ ਜੀ ਠੀਕ ਠਾਕ ਹੋ?
ਠੀਕ ਹੈ, ਵਧੀਆ। ਪਹਿਲਾਂ ਤਾਂ ਮੈਨੂੰ ਐਂ ਦੱਸ, ਆਪਣੀ ਹਫ਼ਤੇ ਕੁ ਬਾਅਦ ਵੀਡੀਓ ਬਣ ਜਾਂਦੀ ਹੈ ਤਕਰੀਬਨ, ਤੇ ਪਹਿਲਾਂ ਵਾਲਾ ਮਾਲ ਨਿਬੜ ਗਿਆ,
ਹਾਂਜੀ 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 ਹਾਂਜੀ। ਪਹਿਲਾਂ ਵਾਲਾ ਵਿੱਚ ਮੰਨ ਕੇ ਚੱਲੋ ਵੀ 5-7 ਦਾ ਟਰੈਕਟਰ ਖੜੇ ਵੀ ਆ, ਕੋਈ 5-7 ਨਵੇਂ ਵੀ ਆ ਜਾਂਦੇ ਆਗੇ। ਬਾਕੀ ਆਏ ਨਾ ਹੁਣ ਕੰਮ ਥੋੜਾ ਜਿਹਾ ਜਿਵੇਂ ਜ਼ਿਮੀਂਦਾਰਾਂ ਦਾ ਨਿਬੇੜ ਲਿਆ, ਹੁਣ ਮੰਨ ਕੇ ਚੱਲੋ ਵੀ ਥੋੜਾ ਜਿਹਾ ਜਿਵੇਂ ਕਹਿ ਦਈਏ ਵੀ ਠੰਡਾ ਹੋਇਆ ਨਾ, ਅਗਲਾ ਕਹਿੰਦਾ ਟਕਾਈ ਜੀ ਨਾਲ ਲੈ ਲਾਂਗੇ, ਤਾਂ ਕਰਕੇ ਉਹ ਹੈਗਾ ਵੀ ਕਹਿਣ ਦਾ ਭਾਵ ਵੀ ਜੱਟੂ ਸੌਦਾ ਇਹ ਕੰਮ ਧੰਦਾ ਹੁਣ ਥੋੜਾ ਜਿਹਾ ਘੱਟ ਹੈਗਾ, ਅਗਲਾ ਕਹਿੰਦਾ ਟਕਾ ਜੀ ਨਾਲ ਉਹ ਕਰ ਲਾਂਗੇ।
ਨਵੇਂ ਵੀ ਆ ਜਾਂਦੇ ਆ। ਠੀਕ ਹੈ, ਠੀਕ ਹੈ, ਯਾਨੀ ਕਿ ਕੁਛ ਕੁ ਵਿਕ ਗਏ।
ਗੱਲ ਕਰ ਕੁਛ ਕੁ ਵਿਕ ਕੇ ਕੁਛ ਕੁ ਪੁਰਾਣੇ ਖੜੇ ਆਗੇ।
ਠੀਕ ਹੈ, ਤੇ ਹੁਣ ਆਪਾਂ 3730 ਤੋਂ ਸਟਾਰਟ ਕਰਦੇ ਆਂ, ਇਹਦੇ ਬਾਰੇ ਦੱਸੀ ਜਰਾ।
ਹਾਂ ਹਾਂਜੀ ਹਾਂਜੀ। ਇਹ 2006 ਮਾਡਲ ਆ, ਟਾਇਰ ਇਹਦੇ ਹੈਗੇ ਆਗੇ 90 ਪੈਸੇ ਹੈ।
ਹਾਂਜੀ,
ਇਹ ਮੰਨ ਕੇ ਚੱਲ ਵੀ ਰੇਜ ਨਾਲ ਪਾਵਰ ਸਟੀਅਰਿੰਗ ਚ ਆ।
ਰੇਨਲ ਪਾਵਰ ਸਟੀਅਰਿੰਗ ਚ।
ਹਾਂ, ਮੇਨ ਖੂਬੀ ਇਹਦੀ ਇਹ ਆ, ਮਾਡਲ ਤਾਂ ਜਿਵੇਂ 6 ਆ, ਇਹਦੀ ਪਾਸਿੰਗ ਵੀ ਹੈਗੀ ਆ, 27 28 ਤੱਕ ਪਾਸਿੰਗ ਵੀ ਹੈਗੀ ਆ, NOC ਵੀ ਮਿਲੂਗੀ, ਨਾ ਵੀ ਹੋਊਗਾ ਇਹ ਟਰੈਕਟਰ।
ਹਾਂਜੀ, ਇਹਦੀ ਪਾਸਿੰਗ ਵੀ ਹੈ। ਠੀਕ ਹੈ, ਠੀਕ ਹੈ,
ਬਾਕੀ ਆ ਜਿਹੜਾ ਰੰਗ ਪੇਂਟ ਆ ਟਰੈਕਟਰ ਦਾ ਰੇਜ ਨਾਲ ਆ, ਕੋਈ ਇਹ ਨਹੀਂਗਾ ਵੀ ਕਿਤੇ ਕਲਮ ਲੱਗੀ ਹੋਊ ਟਰੈਕਟਰ ਤੇ।
ਠੀਕ ਹੈ,
ਇੰਜਨ ਗੇਅਰ ਦੀ ਸੌਦਾ ਕਰ ਲੈ ਭਾਵੇਂ ਸਾਰੀ ਦਿਹਾੜੀ, ਜਿੰਨਾ ਟਾਈਮ ਮਰਜ਼ੀ ਅਗਲੇ ਦੀ ਇੱਛਾ ਹੋਵੇ ਵਾਹ ਕੇ ਤਸੱਲੀ ਕਰ ਸਕਦਾ ਹੈਗਾ।
ਤਸੱਲੀ ਕਰ ਸਕਦਾ।
ਹਾਂ ਹਾਂਜੀ।
ਠੀਕ ਹੈ, ਤੇ ਮਾਡਲ ਦਾ 327 ਲਿਖੀ ਖੜਾ ਮੇਰਾ,
ਇਹ ਮੰਨ ਕੇ ਚੱਲ ਵੀ ਟਰੈਕਟਰ ਪੂਰੇ 3 ਲੱਖ ਦਾ ਦੇ ਦਿਆਂਗੇ।
27,000।
ਹਾਂ, ਮਾਨ ਤਾਨ ਕਰ ਦਿਆਂਗੇ, ਹੋਰ ਕੋਈ ਨਾ ਚਾਬੀ ਨਾਲ ਛੋਟ ਛੱਪਾ ਕਰ ਦਿਆਂਗੇ ਖੁੱਲੇ ਦਿਲ ਨਾਲ।
ਹੋਰ ਵੀ ਹੋ ਜੂ ਮਾੜਾ ਮੋਟਾ, ਚਾਬੀ ਨਾਲ ਸੋੜ ਸੱਪਾ ਹੋ ਜੂ ਮਿੱਤਰੋ।
ਹਾਂਜੀ ਹਾਂਜੀ।
ਤੇ ਮੂਹਰੇ ਆ ਗਿਆ 855 FI ਰਿਵਰਸ PTO।
ਇਹ ਹੈਗਾ, ਇਹ 2000 ਤੇ ਹੈਗਾ 18 ਮਾਡਲ।
ਹਾਂਜੀ,
ਇਹਦੇ ਟਾਇਰ ਹੈਗੇ 15 ਵਾਲੇ ਨਵੇਂ, ਅਗਲੇ MRF ਦੇ ਆ, ਮਗਰਲੇ ਵੀ MRF ਦੇ ਆਗੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਟਰੈਕਟਰ ਇਹ ਸਾਰਾ ਹੀ ਇਹ ਤੋਂ ਲੈ ਕੇ Z ਤੱਕ ਰੇਨ ਵਾਲਾ, ਕਿਤੇ ਵੀ ਨਹੀਂ ਕਲਮ ਲੱਗੀ ਟਰੈਕਟਰ ਤੇ।
ਸਾਰਾ ਰੇਨ ਨਾਲ ਹੈ। ਠੀਕ ਹੈ, ਇੰਜਨ ਗੇਅਰ ਦਾ ਵੀ ਉਨਾ ਹੀ ਚੰਗਾ ਹੈ।
ਇੰਜਨ ਗੇਅਰ ਦਾ ਤਾਂ ਦੱਸਣ ਦੀ ਲੋੜ ਹੀ ਨਹੀਂ ਯਾਰ, ਜਿੰਨਾ ਟਾਈਮ ਮਰਜ਼ੀ ਵਾਹ ਕੇ ਤਸੱਲੀ ਕਰਦੇ। ਬਾਕੀ ਚਮਕ ਚਮਕ ਚੈੱਕ ਕਰਾ ਦੇ, ਉਵੇਂ ਹੀ ਪਈ ਹੈਗੀ ਸਾਰੇ ਟਰੈਕਟਰ ਦੀ।
ਠੀਕ ਹੈ ਜੀ। ਆਹ ਉੱਕੇ ਉੱਕੇ ਆਈਆਂ ਚਟਾਈਆਂ ਵੀ ਹਜੇ ਉਵੇਂ ਹੀ ਪਈਆਂ ਨੇ ਹਨਾ,
ਓਕੇ ਵਾਲੀਆਂ ਜਿੱਦਾਂ ਨਿਕਲ ਨੁਕਲ ਸਾਰਾ ਕੁਝ ਉਵੇਂ ਪਿਆ।
ਹਜੇ ਨਿਕਲ ਵੀ ਉਵੇਂ ਪਿਆ ਹੈ।
MRF ਦੇ ਕੰਪਨੀ ਦੇ ਟਾਇਰ ਆ 15 ਨਾਲ 28 ਵਾਲੇ।
15 ਨੂੰ 28 ਵਾਲੇ। ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਹਾਂ ਹਾਂਜੀ। ਮਾਡਲ 18, 575 ਡਿਮਾਂਡ ਆ। ਇਹ ਰੇਟ ਆਪਾਂ ਇੱਕ ਹੀ ਰੇਟ 5 ਲੱਖ ਤੇ ਹਾਂ ਨਾ ਚ 40,000 ਦਾ ਦੇ ਦਿਆਂਗੇ।
540 ਦਾ।
ਯੈਸ ਨੋ ਵਾਲਾ ਰੇਟ।
540 ਦਾ ਮਿੱਤਰੋ ਜੈਸ ਨੂੰ ਹੋਊ ਇਹ ਟਰੈਕਟਰ ਦੀ।
ਹਾਂ ਹਾਂ।
ਮੂਹਰੇ ਫੇਰ 855 ਆ ਗਿਆ FI reverse PTO।
ਇਹ ਵੀ 18 ਮਾਡਲ ਆ, ਮਾਰ ਕੇ 17 ਦੇ, RC 18 ਦੀ ਹੈ ਇਹਦੀ।
ਠੀਕ ਹੈ ਜੀ,
ਬਾਕੀ ਇਹ ਟਰੈਕਟਰ ਤੇ ਅਸੈਸਰੀ ਲੱਗੀ ਆ, ਮੰਨ ਕੇ ਚੱਲ 35 40 ਹਜ਼ਾਰ।
ਠੀਕ ਹੈ ਜੀ, ਸਾਰਾ ਰੀਜਨਲ ਹੈ।
ਇਹ ਟਰੈਕਟਰ ਵੀ ਸਾਰਾ ਰੇਨ ਵਾਲਾ। ਆਹ ਸੀਲਾਂ ਸੂਲਾਂ ਦਿਖਾ ਦੇ, ਚੈੱਕ ਕਰਾ ਦੇ। ਮੰਨ ਕੇ ਚੱਲ ਵੀ ਪੰਪ ਪੁੰਪ ਵਾਲੀਆਂ ਵੀ ਸਾਰੀਆਂ ਲੱਗੀਆਂ ਹੋਈਆਂ।
ਆਹ ਸੀਲਾਂ ਨਾਲ ਦੀ ਨੇ ਹਨਾ,
ਬੰਦੇ ਨੇ ਇੰਨੇ ਸ਼ੌਂਕ ਨਾਲ ਚਲਾਇਆ, ਟੈਂਕੀ ਵੀ ਲੈਮੀਨੇਸ਼ਨ ਆ। ਸ਼ੋਅ ਤਾਂ ਜਮਾ, ਸ਼ੋਅ ਤਾਂ ਚੱਲ ਜਿਹੜੀ ਨਵੀਂ ਪਈ ਆ ਪਈ ਹੈਗੀ, ਟੈਂਕੀ ਵੀ ਲੈਮੀਨੇਸ਼ਨ ਹੈਗੀ।
ਲੈਮੀਨੇਸ਼ਨ ਹੈ। ਹਾਂਜੀ, ਠੀਕ ਹੈ ਜੀ।
ਬਾਕੀ ਬਾਡੀ ਆ ਮਗਰਾੜ ਚੈੱਕ ਕਰਾ ਦੇ, ਵਿੱਚੋਂ ਵਿੱਚੋਂ ਵੀ ਨਾ ਦੁੱਧ ਵਰਗੇ ਪਏ ਆ ਕਿ ਕੋਈ ਉਹ ਨਹੀਂਗਾ ਵੀ ਆਹ ਗੱਲ ਕੰਨੀਆਂ ਕੁੰਨੀਆਂ ਜਿਹੀਆਂ ਗਲੀਆਂ ਹੋਣਗੀਆਂ ਕਿਤੋਂ ਵੀ।
ਹਾਂਜੀ, ਠੀਕ ਹੈ ਜੀ।
ਇਹ ਤੋਂ ਲੈ ਕੇ ਜੈਡ ਤੱਕ ਰੇਜ ਨਾਲ ਆ, ਹਾਂ ਹਾਂ, ਚੈੱਕ ਕਰਾ ਦੇ, ਕੈਮਰਾ ਮਰਾ ਦੇ, ਰਿੰਬਾਂ ਦੇ ਮਰਾ ਦੇ।
ਯਾਨੀ ਕਿ ਪੂਰਾ ਸਮਾਈ ਚੋਂ ਆਇਆ। ਠੀਕ ਹੈ, ਹਾਂਜੀ। ਜੇਕੇ ਦੇ ਟਾਇਰ ਨੇ ਹਨਾ?
ਹਾਂ, ਚਾਰੇ। ਇਹਦੀ ਕੀਮਤ ਹੈਗੀ ਆ 5 ਲੱਖ ਤੇ 70,000।
ਠੀਕ ਹੈ। 5 ਦੇਣਾ
70। ਇਹਦਾ ਵੇਚਣ ਦਾ ਇਰਾਦਾ ਤਾਂ ਹੈਗਾ 5.5 ਲੱਖ ਦਾ, ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ। ਇੱਕ ਗੱਲ ਹੋਰ ਆ, ਜੇ ਕਿਸੇ ਨੇ ਸਮਾਨ ਨਹੀਂ ਲੈਣਾ 35 40 ਹਜ਼ਾਰ, 35,000 ਰੁਪਿਆ ਵੀ ਘਟਾ ਲਾਂਗੇ ਆਪਾਂ।
35,000, ਉਹ ਸਾਊਂਡ ਸਿਸਟਮ ਵਾਲਾ।
ਹਾਂ ਹਾਂ, ਫੇਰ ਤਾਂ ਸਮਝ ਲੈ, ਮੰਨ ਕੇ ਚੱਲ 5 ਲੱਖ 10 15 ਹਜ਼ਾਰ ਹੀ ਰਹਿ ਗਿਆ।
10-15 ਰਹਿ ਗਿਆ।
ਹਾਂ ਹਾਂ,
ਪੂਰੇ 5 ਦਾ ਮੰਨ ਕੇ ਆਓ ਯਾਰ, ਜੇ ਸਮਾਨ ਘਟਾਉਣਾ ਦੇ ਦੇਗਾ?
5 ਤੋਂ ਵੱਧ 5 ਲੱਖ 10 ਹਜ਼ਾਰ ਦਾ ਦੇ ਦਿਆਂਗੇ। 18 ਮਾਡਲ ਨਹੀਂ ਦਿੰਦਾ ਕੋਈ ਇੰਨੇ ਦਾ, 5 ਲੱਖ ਦਾ ਹੈ ਆ।
ਦਿੰਦਾ ਸੋਨੀ ਦਿੰਦਾ ਹੈ ਸੋਨੀ।
ਇਹਦਾ ਤਾਂ ਮੰਨ ਕੇ ਚੱਲ ਵੀ ਮੇਲਾ ਲੁੱਟਣ ਵਾਲਾ ਕੰਮ ਹੀ ਆ। ਵੀ ਤਾਂ ਮੈਂ ਚੱਲਦਾ ਸਾਰਾ ਕੁਝ, ਅਸੈਸਰੀ ਸੁਸਰੀ ਪੂਰੀ, ਲਾਈਟਾਂ ਬੱਤੀਆਂ ਹੂਟਰ ਤੱਕ ਵੀ ਚੱਲਦੇ ਆਗੇ
ਹਾਂ ਠੀਕ ਹੈ, ਠੀਕ ਹੈ। ਇਹ ਤਾਂ ਫਿਰ ਸੋਨੀ ਦੇ ਦੂਗਾ ਮੈਂ। ਹਾਂ ਸੋਨੀ ਦੇ ਦੂਗਾ।
ਹੈ। ਚੱਲ ਮੌਕੇ ਤੇ ਕਰ ਦਾਂਗੇ ਮਾਣ ਤਾਣ।
ਠੀਕ ਹੈ, ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਮੂਹਰੇ 60 ਦਾ ਫਾਰਮ ਲਿਆ ਹੈ, ਇਹਦੇ ਬਾਰੇ ਦੱਸ ਫਿਰ।
ਇਹ 2007 ਮਾਡਲ ਆ, 2,65,000 ਡਿਮਾਂਡ ਆ। ਇਹਦੇ ਟਾਇਰ ਟੂਰ ਨਵੇਂ, ਡਬਲ ਕਲੱਚ ਟਰੈਕਟਰ ਆ। ਇਹ ਵੀ ਫੁੱਲ ਚੰਗਾ ਟਰੈਕਟਰ ਹੈਗਾ।
ਠੀਕ ਹੈ। ਇੰਜਨ ਗੇਅਰ ਦਾ ਵੀ ਓਕੇ ਹੈ,
ਇੰਜਨ ਗੇਅਰ ਦਾ ਤਾਂ ਤੈਨੂੰ ਦੱਸਿਆ ਹੀ ਆ ਵੀ ਪੁੱਛਣ ਦੀ ਲੋੜ ਹੀ ਨਹੀਂਗੀ।
ਪੁੱਛਣ ਦੀ ਲੋੜ ਨਹੀਂ, ਬਾਹ ਕੇ ਤਸੱਲੀ ਕਰਕੇ ਲੈ ਜਾਓ ਚਾਹੇ।
ਹਾਂ, ਡਬਲ ਕਲੱਚ ਹੈਗਾ ਰੇ ਨਾਲ ਤੇ ਮਗਰਾੜ ਟਰੈਕਟਰ ਦੇ ਕੰਪਨੀ ਚੋਂ ਡੱਬਾ ਬੰਦ ਨਵੇਂ ਲੱਗੇ ਹੋਏ ਆ, ਉਹ ਨਹੀਂ ਵੀ ਦੇਸੀ ਲੱਗੇ ਹੋਣਗੇ ਜਾਂ ਰੇ ਨਾਲ ਮਗਰਾੜ ਲੱਗੇ ਹੋਏ ਆ ਕੰਪਨੀ ਚੋਂ।
ਹਾਂਜੀ ਠੀਕ ਹੈ, ਠੀਕ ਠੀਕ ਹੈ ਜੀ,
ਆਹ ਦੇਖ ਲੈ, ਟੋਲ ਫ੍ਰੀ ਨੰਬਰ, ਇਹ ਤੋਂ ਲੈ ਕੇ ਜੈਡ ਤੱਕ ਚਿੱਟਾਂ ਸਪੋਰਟਾਂ ਸਪਾਟਾਂ, ਇੱਥੋਂ ਪਤਾ ਲੱਗਦਾ ਵੀ ਚੰਗੇ ਘਰ ਦਾ ਟਰੈਕਟਰ ਹੈਗਾ।
ਠੀਕ ਹੈ ਜੀ।
2,65,000 ਡਿਮਾਂਡ ਆ, ਇਹ ਮੰਨ ਕੇ ਚੱਲ 2 ਲੱਖ ਤੇ 21 ਰੇਟ, 35,000 ਦਾ ਰੇਟਰ ਦੇ ਦਿਆਂਗੇ ਆਪਾਂ, 2.35 ਦਾ।
ਕਿੰਨੇ ਦਾ ਜੀ? 235 ਦਾ।
ਹਾਂ, ਇੱਕ ਮਿੰਟ।
235 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਲਓ ਵੀ ਮਿੱਤਰੋ, ਅੱਗੇ ਆ ਗਿਆ 60 ਫਾਰਮ ਹਨਾ। ਸੋਨੇ ਦੱਸੀ ਕਰਾ ਇਹਦੇ ਬਾਰੇ।
ਇਹ 2011 ਮਾਡਲ ਆ, 395 ਡਿਮਾਂਡ ਆ। ਟਾਇਰਾਂ ਦਾ ਮੰਨ ਕੇ ਚੱਲ ਮਗਰਲੇ ਨਵੇਂ ਆ, ਅਗਲੇ 70 75 ਪੈਸੇ ਹੈਗੇ ਆਗੇ।
ਠੀਕ ਹੈ ਜੀ।
ਇੰਜਨ ਗੇਅਰ ਦਾ ਫੁੱਲ ਚੰਗਾ ਗਾ, ਫੁੱਲ ਟੌਪ ਮਾਡਲ ਆ, super max, multi speed reverse PTO, double clutch, ਤੇਲ ਬ੍ਰੇਕਾਂ, ਰਿਵਰਸ PTO ਵੀ ਕਹਿੰਦਾ ਆਪਾਂ ਫੁੱਲ ਟੌਪ ਮਾਡਲ ਆ,
full top model ਹੈ, ਸੁਪਰ ਮੈਕਸ ਚ ਆ ਗਿਆ, full top model. Engine gear ਦਾ ਵੀ ਫੁੱਲ ਟੌਪ ਮਾਡਲ ਹੈ।
full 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 top model ਆ।
ਠੀਕ ਹੈ। ਤੇ ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ 11, 395 ਡਿਮਾਂਡ ਆ, ਸੌਦਾ 3,55,000, 3.5 ਲੱਖ ਦਾ ਦੇ ਦਿਆਂਗੇ ਯਾਰ।
3.5 ਲੱਖ ਦਾ ਮਿੱਤਰੋ ਬਣੂ, ਕਨੋਪੀ ਲੱਗੀ ਹੋਈ ਹੈ। ਤੇ ਮੂਰੇ ਆ ਗਿਆ ਸੋਨਾਲੀਕਾ 750।
ਆ ਸੋਨਾਲੀਕਾ, ਇਹ 15 ਮਾਡਲ ਆਗਾ, ਇਹਦੇ ਟਾਇਰ ਵੀ ਚਾਰੇ ਨਵੇਂ ਆਗੇ, ਇਹ ਵੀ ਫੁੱਲ ਟੌਪ ਮਾਡਲ ਆਗਾ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹਦਾ ਫੁੱਲ ਚੰਗਾ, ਫੁੱਲ ਚੰਗਾ।
ਇੰਜਨ ਗੇਅਰ ਦਾ ਕਿੰਨਾ ਕੁ ਚੰਗਾ?
ਪੰਜਾਬ ਨੰਬਰ ਹੈਗਾ, 447 ਡਿਮਾਂਡ ਆ, 4 ਲੱਖ ਦਾ ਟਰੈਕਟਰ ਪੂਰੇ ਦਾ ਦੇ ਦਿਆਂਗੇ। ਹਾਂ ਨਾ ਚ
4 ਲੱਖ ਦਾ ਮਿੱਤਰੋ ਪੂਰੇ ਦਾ ਟਰੈਕਟਰ ਬਣੂਗਾ।
ਹਾਂ ਤਾਂ ਹਾਂ।
47,000 ਰੁਪਿਆ ਚੋਂ ਲੈਸ ਹੋ ਗਿਆ, ਮਾਨਤਾਨ ਹੋ ਗਿਆ।
ਆ 2008 ਮਾਡਲ ਆ,
ਇਦੋਂ ਬਾਅਦ 5500 ਆ ਗਿਆ ਹਾਲੈਂਡ।
2008 ਮਾਡਲ, ਟਾਇਰ ਇਹਦੇ ਹੈਗੇ ਆਗੇ ਅੱਧੇ ਕਾ, ਤੇ 325 ਡਿਮਾਂਡ ਆ ਗਈ।
ਹਾਂਜੀ, ਅੱਧੇ ਕਾ।
ਡਿਸਟ੍ਰੀਬਿਊਟਰ ਇਹਦੇ ਲੱਗਿਆ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈਗਾ।
ਠੀਕ ਹੈ ਜੀ।
ਇਹਦਾ ਮੰਨ ਕੇ ਚੱਲ ਵੀ 3 ਲੱਖ ਚੋਂ ਮਾੜਾ ਮੋਟਾ ਮਾਣ ਤਾਣ ਕਰ ਦਿਆਂਗੇ ਮੌਕੇ ਤੇ।
3 ਲੱਖ ਚੋਂ ਮਾਨਤਾਨ ਹੋ ਜੂ ਮਿੱਤਰੋ ਹੋਰ ਵੀ।
ਹਾਂਜੀ,
ਤੇ ਸੋਨੀ, ਇਸ ਤੋਂ ਇਲਾਵਾ ਕਿੱਥੇ ਖੜਦੇ ਹੋ ਤੁਸੀਂ?
ਇਸ ਤੋਂ ਇਲਾਵਾ ਆਪਣੇ ਟਰੈਕਟਰ ਇੱਥੇ ਤਲਵੰਡੀ ਗਰਾਊਂਡ 'ਚ ਹੀ ਹੁੰਦੇ ਹੈਗੇ।
ਗਡਾਊਨ ਚ ਹੁੰਦੇ ਆ।
ਹਾਂਜੀ, ਆਪਣਾ 20 ਨੰਬਰ ਪਲਾਟ ਹੈ।
ਤੇ ਕੈ ਨੰਬਰ ਪਲਾਂਟ ਚ? ਤੇ ਇਹ ਤੋਂ ਇਲਾਵਾ ਪਿੰਡ ਵੀ ਲੈ ਜਾਂਦੇ ਹੋ?
ਪਿੰਡ ਵੀ ਹਾਂ, ਕਈ ਵਾਰੀ ਦੋ ਤਿੰਨ ਟਰੈਕਟਰ ਹੁੰਦੇ ਹੀ ਹੁੰਦੇ ਹੈਗੇ, ਕਿਉਂ ਜਦੋਂ ਨਵਾਂ ਮਾਲ ਆਉਂਦਾ ਘਰੋਂ ਤਿਆਰ ਤੂਰ ਕਰਕੇ ਲੈ ਕੇ ਆਉਣੇ ਹੈਗੇ ਧੋ ਧਾ ਕੇ ਹੁੰਦੇ ਹੈਗੇ।
ਹੁੰਦੇ ਹੁੰਦੇ ਆ। ਠੀਕ ਹੈ ਜੀ। ਪਿੰਡ ਕਿਹੜਾ ਬਾਈ?
ਪਿੰਡ ਬਾਹੋ ਯਾਤਰੀ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ,
ਹਾਂ, ਘੁੱਦੇ ਤੋਂ, ਘੁੱਦੇ ਦੇ ਨਾਲ ਹੀ ਆ, ਮੰਨ ਕੇ ਚੱਲ ਮੇਨ ਲੋਕੇਸ਼ਨ।
ਘੁੱਦੇ ਦੇ ਨਾਲ ਹੀ ਆ।
ਹਾਂ, ਘੁੱਦਾ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ?
9464002350, 9464002350।
ਰਿਪੀਟ ਕਰਿਓ ਬਾਈ। ਠੀਕ ਹੈ ਜੀ।
ਹਾਂਜੀ ਹਾਂਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਬਹੁਤ ਬਹੁਤ ਧੰਨਵਾਦ ਬਾਈ ਸੋਨੀ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।